ਸਤਿ ਸ਼੍ਰੀ ਅਕਾਲ ਜੀ, ਮੈਂ sourav marria ਲੈ ਕੇ ਆਇਆ act 19 news TV ਦੀ ਖਬਰ ਦਾ ਅਸਰ। ਗੁਰਮੀਤ ਲਾਲ ਬਿੱਟੂ, ਏਕਤਾ ਪਾਰਟੀ ਪ੍ਰਧਾਨ, ਕੈਮਰੇ ਅੱਗੇ ਚਰਨਜੀਤ ਹੰਸ ਅਤੇ ਮਾਨਵ ਉਬਰਾਏ ਬਾਰੇ ਕੀ ਬੋਲੇ ਅਤੇ ਦੂਜੇ ਪਾਸੇ ਮਾਨਵ ਉਬਰਾਏ ਅਤੇ ਚਰਨਜੀਤ ਹੰਸ ਵੀ ਬਿੱਟੂ ਬਾਰੇ ਕੀ ਬੋਲੇ, ਖੁਦ ਵੇਖੋ ਪ੍ਰੈਸ ਕਾਨਫਰੰਸ 'ਚ ਹੋਈ ਇੱਕ ਦੂਜੇ ਦੀ ਵਰਡ ਵਾਰ ਦੀ ਇਹ ਰਿਪੋਰਟ।
ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ, ਸਾਨੂੰ ਦੱਸਣਾ ਨਹੀਂ ਪੈਂਦਾ। ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ, ਸਾਨੂੰ ਦੱਸਣਾ ਨਹੀਂ ਪੈਂਦਾ।
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਸਵੇਰੇ ਮੈਨੂੰ ਪਤਾ ਲੱਗਾ ਵੀ ਇੱਕ ਪ੍ਰੈਸ ਕਾਨਫਰੰਸ ਕੱਲ ਮੇਰੇ ਖਿਲਾਫ ਜਿਹੜੀ ਆ, ਇੱਕ ਚਰਨਜੀਤ ਹੰਸ ਹੈਗਾ, ਪਤਾ ਨਹੀਂ ਉਹ ਕਿਹੜੀ ਪਾਰਟੀ 'ਚ ਹੈਗਾ ਜਾਂ ਨਹੀਂ ਹੈਗਾ। ਉਹ ਕਦੀ ਤੇ ਬਿੱਟੂ ਦੇ ਮੁਰਦਾਬਾਦ ਦੇ ਨਾਅਰੇ ਲਾਉਂਦਾ, ਕਦੀ ਬਿੱਟੂ ਨੂੰ ਪ੍ਰਵਾਸੀ ਦੱਸਦਾ। ਸ਼ਾਇਦ ਉਹਨੂੰ ਬਿੱਟੂ ਦਾ ਬਹੁਤ ਇੱਕ ਡਰ ਪੈ ਗਿਆ ਆ। ਉਹਨੂੰ ਇੰਨਾ ਕੁ ਡਰ ਪੈ ਗਿਆ, ਕਿਉਂਕਿ ਅਸੀਂ ਤਾਂ ਫਿਰ ਵੀ ਦੇਖੋ ਬਰਾਦਰੀ ਦੇ ਬੰਦੇ ਲੱਗਦੇ ਆ, ਉਹ ਨਾ ਉਹ ਬਰਾਦਰੀ ਲੱਗਦਾ, ਉਹ ਤੇ ਮੈਨੂੰ ਐਂ ਲੱਗਦਾ ਜਿਵੇਂ ਚਾਈਨਾ ਦੇ ਵਿੱਚੋਂ ਨਾ ਕੋਈ ਮਾਡਲ ਨਵਾਂ ਆਇਆ ਹੁੰਦਾ ਚੀਨ ਦਾ, ਉਹ ਲੱਗਦਾ ਵਾ, ਨਾ ਹੀ ਉਹ ਕਾਂਗਰਸੀਆ ਵਾ।
ਇਸ ਬੰਦੇ ਨੂੰ ਪਤਾ ਹੋਣਾ ਚਾਹੀਦਾ, ਗੁਰਮੀਤ ਲਾਲ ਬਿੱਟੂ ਨੂੰ, ਕਿ ਜਦ ਕਿ ਮੇਰੀ ਘਰ ਦੀ ਕਾਂਗਰਸ ਪਾਰਟੀ ਦੀ ਕੌਂਸਲਰ ਆ, ਮੈਂ ਕਾਂਗਰਸ ਪਾਰਟੀ ਦਾ ਸੀਨੀਅਰ ਆਗੂ ਆ ਕਪੂਰਥਲੇ ਦਾ, ਐਸਸੀ ਭਾਈਚਾਰੇ ਨਾਲ ਸੰਬੰਧਿਤ ਆ ਮੈਂ, ਤੇ ਜਦ ਕਿ ਇਹ ਬੰਦਾ ਕਹਿੰਦਾ ਕਿਸੇ ਪਾਰਟੀ ਦਾ ਨਹੀਂ, ਇਹ ਦੱਸੇ ਕਿਹੜੀ ਪਾਰਟੀ ਦਾ ਹੈ।
ਨਾ ਹੀ ਉਹ MC ਹੈ, ਪਤਾ ਨਹੀਂ ਉਹ ਕਿਹੜੀ ਪਾਰਟੀ 'ਚ ਹੈਗਾ ਕਿ ਨਹੀਂ ਹੈਗਾ। ਤੇ ਇਸ ਕਰਕੇ ਮੈਂ ਉਹਨੂੰ ਇੱਕ ਰਾਇ ਦਿੰਦਾ ਕਿ ਭਾਈ ਦੇਖ, ਕੋਰਟਾਂ 'ਚ ਤੇਰੇ ਖਿਲਾਫ ਕੇਸ ਚੱਲਦਾ, ਕੋਰਟ 'ਚ ਕੀ ਹੋਣਾ ਕੀ ਨਹੀਂ ਤੈਨੂੰ ਵੀ ਪਤਾ ਵਾ, ਸਾਨੂੰ ਵੀ ਪਤਾ ਵਾ।
ਅੱਛਾ ਜੀ, ਮੈਂ ਇਹਨੂੰ ਪੁੱਛਣਾ ਚਾਹੁੰਦਾ ਹਾਂ ਸਭ ਤੋਂ ਪਹਿਲਾਂ ਕਿ ਆਹ ਮੇਰਾ ਸਰਟੀਫਿਕੇਟ ਬਣਿਆ ਜੀ ਵਾਲਮੀਕ ਜਾਤੀ ਦਾ। ਜੀ। ਇਹ ਬੰਦਾ ਆਪਣੇ ਆਪ ਨੂੰ ਵੀ ਕਹਿ ਰਿਹਾ ਕਿ ਮੈਂ ਬਰਾਦਰੀ ਚੋਂ ਆ, ਇਦਾਂ ਆ, ਜੇ ਆ, ਉਹ ਆ। ਇਹ ਬੰਦਾ ਸਾਡੀ ਬਰਾਦਰੀ ਦਾ ਤਾਂ ਹੈ ਹੀ ਨਹੀਂ ਹੈ। ਮੈਂ ਇਹਨੂੰ ਪ੍ਰਵਾਸੀ ਕਹਿੰਦਾ, ਇਹ ਮੈਨੂੰ ਚਾਈਨੀਜ਼ ਕਹਿੰਦਾ ਹੈ ਸਾਡੇ ਸਮਾਜ ਦੇ। ਬਾਕੀ ਮੈਂ ਰਹਿ ਗਈ ਗੱਲ, ਮੈਂ ਇੱਥੇ ਡੈਫਾਮੇਸ਼ਨ ਦਾ ਕੇਸ ਜ਼ਰੂਰ ਕਰੂੰਗਾ, ਇੱਥੇ ਐਸਸੀ ਐਸਟੀ ਦਾ ਪਰਚਾ ਦਰਜ ਕਰਾਊਂਗਾ। ਇਸ ਬੰਦੇ ਨੇ ਮੇਰੀ ਜਾਤ ਨੂੰ ਵੀ ਲਲਕਾਰਿਆ, ਮੇਰੇ ਸਮਾਜ ਨੂੰ ਲਲਕਾਰਿਆ, ਗਲਤ ਮੈਨੂੰ ਬੇਇੱਜ਼ਤ ਕੀਤਾ ਆ, ਚਾਈਨੀਜ਼ ਕਹਿ ਕੇ, ਜੇ ਨੇਪਾਲੀ ਕਹਿ ਕੇ, ਜੇ ਕਹਿ ਕੇ, ਤੇ ਮੈਨੂੰ ਕਹਿੰਦਾ ਵਾਲਮੀਕ ਸਮਾਜ ਦਾ ਤੂੰ ਸੰਬੰਧ ਨਹੀਂ ਰੱਖਦਾ। ਜਦਕਿ ਮੇਰੇ ਬਜ਼ੁਰਗਾਂ ਦੀ, ਜਿਹੜੇ ਮੇਰੇ ਬਜ਼ੁਰਗਾਂ ਦੀ ਆ ਜ਼ਮੀਨ ਜਾਇਦਾਦ ਜਿਹੜੀ ਆ, ਅਸੀਂ ਕਾਫੀ ਸਮੇਂ ਤੋਂ ਜਿਹੜੀ ਇੱਥੇ ਰਹਿ ਰਹੇ ਆ, ਪਰਿਵਾਰ ਮੇਰੇ ਦਾਦਿਆਂ ਦਾਦਿਆਂ ਦੀ ਜਗ੍ਹਾ ਜ਼ਮੀਨ ਜਿਹੜੀ ਹੈ ਜਿੱਥੇ ਰਹਿ ਰਹੇ ਸੀ, ਇਹ ਸਾਡੀ ਜੱਦੀਆਂ ਪੁਸ਼ਤੀਆਂ ਜਗ੍ਹਾ ਆ। ਇਹ ਦਿਖਾ ਦੇਵੇ ਆਪਣੇ ਦਾਦੇ ਪਰਦਾਦੇ ਜਗ੍ਹਾ। ਇਹ ਪੰਜਾਬੀ ਆ, ਇਹ ਬਾਹਰੋਂ ਆਇਆ ਪ੍ਰਵਾਸੀ ਬੰਦਾ, ਪਰ ਮੈਂ ਇਸ ਬੰਦੇ ਨੂੰ ਕੋਈ ਮਾੜੀ ਲਫ਼ਜ਼ ਨਹੀਂ ਬੋਲਿਆ ਅੱਜ ਤੱਕ। ਇਸ ਬੰਦੇ ਦਾ ਨਾਂ ਜਿਹੜਾ ਹੋਰ ਵੀ ਇੱਕ ਨਾਂ ਹੈਗਾ, ਪਰ ਮੈਨੂੰ ਕਦੀ ਗਲਤ ਨਾਂ ਤੇ ਨਹੀਂ ਬੋਲਿਆ। ਇਹਦਾ ਨਾਂ ਭੈ ਦੇ ਤੇ ਚਲੋ ਮੈਂ ਛੱਡੋ, ਇਹਦਾ ਨਾਂ ਕੀ ਲੈਣਾ, ਭੈ ਇਹ ਜਿਹੜਾ ਬੰਦਾ ਆ, ਇਹਦਾ ਹੋਰ ਨਾਂ ਵੀ ਪੈਂਦਾ, ਪਰ ਮੈਂ ਕਿਸੇ ਜਾਤ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ ਨਹੀਂ ਮੈਂ ਬੋਲਦਾ, ਨਾ ਮੈਂ ਬੋਲਾਂਗਾ, ਕਿਉਂਕਿ ਇਹ ਬੰਦਾ ਜਿਹੜਾ ਮੈਨੂੰ ਬਾਰ-ਬਾਰ ਬੇਇੱਜ਼ਤ ਕਰ ਰਿਹਾ। ਮੇਰੇ ਪੰਜਾਬ ਦੇ ਸਕੂਲ ਸਰਟੀਫਿਕੇਟ ਜਿਹੜੇ ਆ, ਮੈਂ ਪੜ੍ਹਿਆ ਜੀ ਇੱਥੋਂ, ਆਹ ਮੇਰਾ ਪੰਜਾਬ ਦਾ ਰੈਜ਼ੀਡੈਂਸ ਸਰਟੀਫਿਕੇਟ ਆ ਜੀ, ਮੈਂ ਪੰਜਾਬੀ ਆ। ਇਹ ਬੰਦਾ ਦਿਖਾ ਦੇਵੇ ਆਪਣੇ ਕਾਗਜ਼ ਜਿਹੜੇ ਆ, ਇਹ ਪੰਜਾਬੀ ਆ ਕਿ ਪ੍ਰਵਾਸੀ ਆ।
ਉਹ ਤੁਹਾਨੂੰ ਵੀ ਪ੍ਰਵਾਸੀ ਕਹਿੰਦੇ ਆ?
ਬਿਲਕੁਲ ਜੀ, ਪ੍ਰਵਾਸੀ ਕਹਿੰਦਾ ਸਾਨੂੰ। ਮੈਂ ਉਹੀ ਤੇ ਕਹਿੰਦਾ ਨੂੰ ਏਕਤਾ ਪਾਰਟੀ ਦਾ ਬਹੁਤ ਵੱਡਾ ਡਰ ਵਾ।
ਕਿਹੜੀ ਏਕਤਾ ਪਾਰਟੀ ਇਹਦੀ? ਇਹ ਬੰਦਾ ਪਤਾ ਨਹੀਂ ਕਿੰਨੀਆਂ ਪਾਰਟੀਆਂ ਧੱਕੇ ਖਾ ਕੇ ਆ ਗਿਆ। ਪਹਿਲਾਂ ਸਾਡੇ ਮੁਹੱਲੇ 'ਚ ਹੁੰਦਾ ਸੀਗਾ, ਸਾਡੇ ਮੁਹੱਲੇ 'ਚ ਸ਼ੁਰੂ ਜਦੋਂ ਸਿੱਖਣਾ ਸ਼ੁਰੂ ਕੀਤਾ ਨੇ ਮਾਨਯੋਗ ਦੇਵੀ ਦਾਸ ਨਾਹਰ ਜੀ ਕੋਲੋਂ ਸਿੱਖ ਕੇ, ਅੱਜ ਜਿਹੜਾ ਆ ਇਹ ਆਪਣੇ ਆਪ ਨੂੰ ਬੜਾ ਵੱਡਾ ਲੀਡਰ ਦੱਸਦਾ ਹੈ। ਸਾਡੇ ਕੱਦ ਜਿੱਡਾ ਹੀ ਨਹੀਂਗਾ ਇਹ, ਸਾਡੇ ਕੱਦ ਜਿੱਡਾ ਹੀ ਨਹੀਂਗਾ ਇਹ। ਇਹ ਲੀਡਰ ਜਿਹੜਾ ਘਟੀਆ ਲੀਡਰ, ਫਰਾਡ ਲੀਡਰ ਆ, ਠੱਗੀ ਠੋਰੀ ਵਾਲਾ ਲੀਡਰ ਆ ਇਹ ਬੰਦਾ। ਇਹਨੂੰ ਮੈਂ ਪ੍ਰਵਾਸੀ ਕੱਲ ਵੀ ਕਹਿੰਦਾ, ਅੱਜ ਵੀ ਕਹਿੰਦਾ।
ਤੇ ਇਸ ਕਰਕੇ ਸਾਨੂੰ ਉਹ ਝੋਨਿਆਂ ਝਾਨਿਆਂ 'ਚ ਕੋਈ ਪਰਵਾਹ ਨਹੀਂ ਹੈਗੀ।
ਮੈਂ ਤੇ ਜੀ ਕੋਰਟ 'ਚ ਜਾਵਾਂਗਾ ਤੇ ਡੈਫਾਮੇਸ਼ਨ ਦਾ ਕੇਸ ਹੀ ਪਾਵਾਂਗਾ, SC SC ਦਾ ਪਰਚਾ ਵੀ ਕਰਾਵਾਂਗਾ ਇੱਥੇ ਬੰਦੇ ਤੇ। ਇਸ ਬੰਦੇ ਨੇ ਜਿਹੜਾ ਮੈਨੂੰ ਜਾਤ ਤੋਂ ਜਿਹੜਾ ਸਮਾਜ ਤੋਂ ਜਿਹੜਾ ਆ ਇੱਕ 1989 ਟੀਚੇਬਲ ਸੁਪਰੀਮ ਕੋਰਟ ਐਕਟ ਜਿਹੜਾ ਆ, ਉਹਦੇ ਤਹਿਤ ਮੈਂ ਇੱਕ ਪਰਚਾ ਇਹਦੇ ਖਿਲਾਫ ਐਸਸੀ ਦਰਜ ਕਰਾਵਾਂਗਾ ਤੇ ਕੋਰਟ 'ਚ ਵੀ ਕਾਨੂੰਨੀ ਸਹਾਰਾ ਵੀ ਲਵਾਂਗਾ।
ਉਹਨੂੰ ਇੰਨਾ ਖੋਫ ਹੈ, ਇੰਨਾ ਡਰ ਹੈ, ਮੈਂ ਕਹਿੰਦਾ ਵੀ ਚਲੋ ਠੀਕ ਹੈ ਵੀ ਕੋਈ ਤਾਂ ਬੰਦਾ ਸ਼ਹਿਰ 'ਚ ਹੈਗਾ ਜਿਹੜਾ ਏਕਤਾ ਪਾਰਟੀ ਨੂੰ ਬਾਰ-ਬਾਰ ਯਾਦ ਕਰਦਾ ਪਿਆ ਵਾ।
ਤੁਹਾਨੂੰ ਕੋਈ ਏਕਤਾ ਪਾਰਟੀ ਤੋਂ ਖੌਫ?
ਮੈਨੂੰ ਕਾਹਦਾ ਖੌਫ ਆ ਜਨਾਬ? ਮੈਂ ਇਸ ਚੀਜ਼ ਤੋਂ ਮੈਨੂੰ ਹੈਰਾਨਗੀ ਆ, ਖੌਫ ਵਾਲੀ ਗੱਲਾਂ ਕਰਦਾ ਇਹ ਬੰਦਾ ਸਾਨੂੰ। ਅਸੀਂ ਰੰਗਰੇਟਿਆਂ ਦੀ ਸੰਤਾਨ ਆ, ਸਾਨੂੰ ਦਸਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਰੰਗਰੇਟੇ ਗੁਰੂ ਕੇ ਬੇਟੇ ਖਿਤਾਬ ਦਿੱਤਾ। ਅਸੀਂ ਜਿਹੜਾ ਚਾਂਦਨੀ ਚੌਂਕ ਚੋਂ ਧੰਨ ਧੰਨ ਬਾਬਾ ਜੀਵਨ ਸਿੰਘ ਸੀ ਚੱਕ ਕੇ ਲਿਆ ਸਕਦੇ ਆ, ਤੇ ਅਸੀਂ ਉਹਨਾਂ ਦਾ ਸਾਡੀ ਉਹ ਸਾਡੇ ਬਜ਼ੁਰਗਾਂ ਦਾ, ਸਾਡੇ ਬਜ਼ੁਰਗ ਆ, ਸਾਡੀਆਂ ਸਿੱਖ ਇਤਿਹਾਸ ਦੇ ਵਿੱਚ 95% ਕੁਰਬਾਨੀਆਂ ਸਾਡੀਆਂ ਸਿੱਖ ਇਤਿਹਾਸ ਦੇ ਵਿੱਚ, ਤੇ ਅਸੀਂ ਨਾ ਭੱਜਣ ਵਾਲੀ ਕੌਮ ਆ, ਨਾ ਡਰਨ ਵਾਲੀ ਕੌਮ ਆ।
4 ਵਜੇ ਦਾ ਟਾਈਮ ਇਹਨੇ ਲਿਆ ਵਾ, ਅਸੀਂ ਨਹੀਂ ਲਿਆ। ਮੈਂ ਥਾਣੇਦਾਰ ਨੂੰ ਕਿਹਾ ਸੀਗਾ ਬਿਲਕੁਲ ਚਾਬੀ ਤੈਨੂੰ ਤਿਆਰ, ਜਦੋਂ ਮਰਜ਼ੀ ਚਾਬੀ ਲੈ ਜਾਵੇ।
ਤੁਹਾਡੇ ਕੋਲ ਚੈੱਕ ਗਏ?
ਮੇਰੇ ਚੈੱਕ ਪਏ ਇਹਦੇ ਕੋਲ ਕੋਠੀ ਸੰਬੰਧੀ ਦੋ ਬਲੈਂਕ ਚੈੱਕ ਮੇਰੇ ਪਏ ਇਹਦੇ ਕੋਲ, ਮੈਂ ਖੁਦ ਦੇ ਕੇ ਆਇਆ।
ਲੈ।
ਠੀਕ ਹੈ, ਤੂੰ ਨਹੀਂ ਕੋਠੀ ਲਿਖ ਕੇ ਦੇਣੀ, ਠੀਕ ਹੈ, ਮੈਂ ਵੇਚੂੰਗਾ ਤੇ ਮੈਂ ਕੋਠੀ ਤੇ ਪੈਸੇ ਦੇ ਕੇ ਤੈਨੂੰ ਆਪਣੇ ਚੈੱਕ ਵਾਪਸ ਲੈ ਜਾਊਂਗਾ।
ਬਲੈਂਕ ਚੈੱਕ ਹਾਂਜੀ ਲਏ ਹੋਏ ਆ। ਪ੍ਰਾਪਰਟੀ ਤੋਂ ਜਿਹੜੀ ਆ ਮੋਤੀ ਬਾਗ ਦੀ ਕੋਠੀ ਇਹਨਾਂ ਨੇ ਦਵਾਈ ਆ, ਉਸ ਤੋਂ ਇਲਾਵਾ ਵੀ ਮੈਂ ਇਹਨਾਂ ਦਾ 11 ਲੱਖ ਦਾ ਲੈਣ ਦੇਣ ਹੈਗਾ ਮੇਰਾ ਇਹਨਾਂ ਨਾਲ। ਇਹ ਕਹਿੰਦੇ ਅਸੀਂ ਜਲੰਧਰ ਕਲੋਨੀ ਕੱਟਦੇ ਪਏ ਆ ਕੋਈ, ਉਹਦੇ ਵਿੱਚ ਤੈਨੂੰ ਪਲਾਟ ਦਵਾਵਾਂਗੇ।
ਤੁਸੀਂ ਕੰਮ ਕੀ ਕਰਦੇ ਹੋ?
ਮੇਰੀ ਕਚਹਿਰੀ ਸਾਹਮਣੇ ਸ਼ਾਪ ਆ ਜੀ, ਬਹੁਤ ਪੁਰਾਣੀ ਪਾਪਾ ਦੀ ਟਾਈਮ ਦੀ ਸੀਗੀ, ਉਸ ਤੋਂ ਬਾਅਦ ਹੁਣ ਮੈਂ ਦੁਕਾਨ ਸਾਂਭ ਰਿਹਾ ਵਾਂ।
ਤੁਸੀਂ ਕੋਈ ਵਿਆਜੂ ਪੈਸੇ ਦਾ ਕੰਮ ਕਰਦੇ ਹੋ?
ਨਹੀਂ, ਵਿਆਜੂ ਦਾ ਅਸੀਂ ਕੋਈ ਕੰਮ ਨਹੀਂ ਕਰਦੇ, ਸਾਡੀ ਸ਼ਾਪ ਹੀ ਵਧੀਆ ਚੱਲੀ ਜਾਂਦੀ ਹੈ ਜੀ, ਸਾਨੂੰ ਵਿਆਜੀ ਤੇ ਲੋੜ ਹੀ ਨਹੀਂ ਹੈਗੀ।
ਇਹਦਾ ਮਤਲਬ ਕਿ ਮੇਰੇ ਪਰਿਵਾਰ ਨੂੰ ਇਹ ਬਾਰ-ਬਾਰ ਮਾਰਨ ਦੀ ਕੋਸ਼ਿਸ਼ ਕਰਦਾ। ਉਹਦੇ ਸੰਬੰਧੀ ਅਸੀਂ ਸੋਮਵਾਰ ਨੂੰ SSP ਸਾਹਿਬ ਨੂੰ ਦਰਖਾਸਤ ਦੇਣੀ ਆ ਕਿ ਲੋਕਾਂ ਮਗਰ ਲੱਗ ਕੇ ਕੱਲ ਨੂੰ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੋ ਗਿਆ, ਉਹਦੇ ਵਿੱਚ ਚਰਨਜੀਤ ਹੰਸ ਜ਼ਿੰਮੇਵਾਰ ਹੋਊਗਾ ਤੇ ਮਾਨਵ ਓਬਰਾਏ ਜ਼ਿੰਮੇਵਾਰ ਹੋਊਗਾ।
ਭਾਜੀ ਇਹ ਮੈਨੂੰ ਹੈਰਾਨਗੀ ਹੈ ਕਿ ਮੇਰੇ ਵੀ ਛੋਟੇ ਛੋਟੇ ਬੱਚੇ ਆ, ਮੈਂ ਵੀ ਆਪਣੇ ਬੱਚੇ ਪਾਲਦਾ ਆ, ਆਪਣਾ ਕੰਮਕਾਰ ਕਰਦਾ ਆ। ਗੱਲ ਕਿ ਇਹਦੇ ਮੂੰਹ ਠੱਗੀਆਂ ਠੋਰੀਆਂ ਨਹੀਂ ਮਾਰਦਾ। ਇਸ ਬੰਦੇ ਨੇ ਇੰਨੀਆਂ ਠੱਗੀਆਂ ਠੋਰੀਆਂ ਮਾਰੀਆਂ ਇਸ ਵੇਲੇ ਕਿ ਸ਼ਹਿਰ ਦੇ ਵਿੱਚ ਇਹ ਬੰਦਾ ਮੂੰਹ ਦਿਖਾਉਣ ਦੇ ਲਾਇਕ ਵੀ ਹੈ ਨੀਗਾ। ਆਹ ਸਾਡੇ ਸਾਹਮਣੇ ਮਿਸਾਲ ਬੈਠੀ ਆ ਮਾਨਵ ਜੀ। ਪਿਛਲੇ ਦਿਨ ਇੱਕ ਮੁਕੱਦਮਾ ਨੰਬਰ 2 ਜਿਹੜਾ ਆ, ਇਹ ਜਿਹੜਾ ਕਿ ਇੱਕ ਬੀਬੀ ਇਹ ਕਮਲਜੀਤ ਕੌਰ ਨੇ ਜਿਹੜਾ ਕਰਵਾਇਆ ਸੀ, ਸ਼ਾਲਾਮਾਰ ਬਾਗ ਦੇ ਵਿੱਚ ਰਹਿੰਦੀ ਆ ਬੀਬੀ, ਠੱਗੀ ਠੋਰੀ ਦਾ ਜਿਹੜਾ ਪਰਚਾ 13 ਲੱਖ ਦਾ ਕੋਈ ਪਰਚਾ ਦਰਜ ਕਰਵਾਇਆ ਸੀ, ਇਹ ਏਜੰਟੀ ਦਾ ਪਰਚਾ ਦਰਜ ਹੋਇਆ ਸੀ। ਠੱਗੀਆਂ ਠੋਰੀਆਂ ਪਰਚੇ ਤੇ ਇਹਦੇ ਖਿਲਾਫ ਆ। ਮੈਂ ਕਹਿੰਦਾ ਘੱਟੋ 50 ਦੇ ਖਿਲਾਫ ਦਰਖਾਸਤਾਂ ਜਿਹੜੀਆਂ ਥਾਣੇ ਦੇ ਵਿੱਚ ਪਈਆਂ, 50 ਦੇ ਕਰੀਬ ਦਰਖਾਸਤਾਂ ਪਈਆਂ ਇਹਦੇ ਖਿਲਾਫ, ਜਿਹੜੀਆਂ ਕਿ ਇਹ ਬੰਦਾ ਜਿਹੜਾ ਇਹਨੂੰ ਮਤਲਬ ਜਿਹੜਾ ਇਹ ਭੱਜ ਰਿਹਾ ਦਰਖਾਸਤਾਂ ਤੋਂ। ਹੁਣ ਮਾਨਵ ਦੀ ਦਰਖਾਸਤ ਦੇ ਵਿੱਚ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਸਰਦਾਰ ਹਰਜੀਤ ਸਿੰਘ ਐਸਆਈ ਨੇ ਵੀ ਇਹ ਗੱਲ ਕਹੀ ਆ ਕਿ ਬਾਰ-ਬਾਰ ਉਹਨੂੰ ਬੁਲਾਉਣ ਦੇ ਉੱਤੇ ਉਹ ਮਤਲਬ ਥਾਣੇ ਵਿੱਚ ਨਹੀਂ ਆ ਰਿਹਾ। ਜੇ ਥਾਣੇ 'ਚ ਨਹੀਂ ਆ ਰਿਹਾ, ਮਤਲਬ ਸੱਚਾ ਨਹੀਂ ਆ ਉਹ। ਆਪ ਸਾਹਮਣੇ ਗੱਲ ਕਰੇ, ਸਾਹਮਣੇ ਗੱਲ ਕਰੇ। ਇਸ ਬੰਦਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਸਾਨੂੰ ਡਰਾ ਰਿਹਾ ਕਿ ਮੈਂ ਤੇਲ ਪਾ ਕੇ ਸੜ ਜਾਵਾਂਗਾ। ਮੈਂ ਕਹਿੰਦਾ ਇੱਥੇ ਬੰਦੇ ਤੇ ਆਤਮ ਹੱਤਿਆ ਦਾ ਇੱਕ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ ਆ। ਇਹ ਬੰਦਾ ਧਮਕੀਆਂ ਦੇ ਕੇ ਜਿਹੜਾ ਆਪਣੇ ਜਿਹੜੇ ਕਾਲੇ ਕਾਰਨਾਮੇ ਜਿਹੜੇ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਆ ਕਿ ਇਸ ਬੰਦੇ ਦੇ ਖਿਲਾਫ ਜਿਹੜਾ ਇੱਕ ਹੋਰ ਮੁਕੱਦਮਾ ਦਰਜ ਕੀਤਾ ਜਾਵੇ।
ਦੇਖੋ ਜੀ, ਥਾਣੇ ਤਾਂ ਇਹ ਆਏ ਨਹੀਂ, ਐਸਆਈ ਹਰਜੀਤ ਸਿੰਘ ਨੇ ਬੜੀ ਵਾਰੀ ਬੁਲਾਇਆ, ਉੱਥੇ ਤਾਂ ਆਏ ਨਹੀਂ ਗਏ ਤੇ ਉੱਥੇ SSP ਦਫ਼ਤਰ ਜਾ ਕੇ ਇਹਨਾਂ ਨੇ ਕੀ ਕਰਨਾ? ਉੱਥੇ ਤਾਂ ਆਪਣਾ ਪੱਖ ਰੱਖ ਕੇ ਨਹੀਂ ਗਏ ਇਹ ਥਾਣੇ 'ਚ।
ਤੁਸੀਂ ਕੋਈ ਗੈਂਗਸਟਰ ਹੋ ਜਾਂ ਗੁੰਡੇ ਬੰਦੇ ਹੋ?
ਨਹੀਂ, ਮੈਂ ਕਿਉਂ ਗੈਂਗਸਟਰ ਹਾਂ ਜੀ? ਮੈਂ ਸ਼ੌਪ ਤੇ ਸਵੇਰੇ 8:30 ਚੱਲ ਜਾਂਦਾ ਜੀ, 7:30 8 ਵਜੇ ਫ੍ਰੀ ਹੁੰਦਾ ਜੀ, ਮਸਾਂ ਘਰੇ ਜਾਈਦਾ, ਘਰ ਦਾ ਕੰਮ, ਰਾਸ਼ਨ ਪਾਣੀ, ਬਸ ਇੰਨੀ ਕੁ ਜ਼ਿੰਦਗੀ ਹੈ ਜੀ ਛੋਟੀ ਜਿਹੀ।
ਜੇ ਇਹਨੇ ਮਾਂ ਦੁੱਧ ਪੀਤਾ ਨਾ, ਕੋਰਟ 'ਚ ਕਬਜ਼ਾ ਲਵੇ। ਆਹ ਦੇਖੋ, ਜਦੋਂ ਮੈਨੂੰ ਥਾਣੇਦਾਰ ਦਾ ਫੋਨ ਆਇਆ, ਮੈਂ ਤੁਰੰਤ ਉਹਨੂੰ ਕਿਹਾ ਵੀ ਠੀਕ ਹੈ ਜੀ, ਮੈਂ ਚਾਬੀ ਦੇਣ ਨੂੰ ਤਿਆਰ ਆ, ਮੈਂ ਕਬਜ਼ਾ ਨਹੀਂ ਕੀਤਾ, ਕਬਜ਼ਾ ਮੈਂ ਛਡਾਇਆ ਕੋਲੋਂ ਪੈਸੇ ਲਾ ਕੇ। ਉਹ ਤੋਂ ਪੈਸੇ ਤੇ ਮੈਂ ਲੈਣੇ ਹੀ ਲੈਣੇ ਆ ਜਿਹੜੇ ਮੈਂ ਲਾਏ 70-80 ਹਜ਼ਾਰ ਰੁਪਇਆ ਉੱਪਰ। ਆਹ ਦੇਖੋ ਜੀ, ਆਹ ਮੇਰੇ ਬਿਆਨ ਹੈ।
ਹਾਂਜੀ ਜ਼ਰੂਰ ਜੀ, ਮਾਂ ਦਾ ਦੁੱਧ ਅਸੀਂ ਪੀਤਾ ਵਾ, ਬਾਕੀ ਕਾਨੂੰਨ ਦੀ ਦੇਵੀ ਵੀ ਸਾਡੀ ਮਾਂ ਵਾ ਜੀ, ਬਾਕੀ ਜਿੱਦਾਂ ਹੋਊਗਾ ਦੇਖੀ ਜਾਊਗੀ।
ਚਾਬੀਆਂ ਮੈਂ ਸ਼ਹਿਰ ਦੇ ਜ਼ਿੰਮੇਵਾਰ ਪ੍ਰੈਸ ਵਾਲੇ ਬੰਦੇ ਕੋਲ ਭੇਜੀਆਂ ਔਰ ਇਹਨੇ ਖੁਦ ਆਪ ਫੋਨ ਕੀਤਾ ਇਹਨੂੰ, ਇਹਨੇ ਖੁਦ ਆਪ ਫੋਨ ਕੀਤਾ ਵੀ ਠੀਕ ਹੈ ਤੁਸੀਂ ਚਲੋ ਆਹ ਮੇਰਾ ਨਿਬੜ ਗਿਆ ਵਾ, ਤੁਸੀਂ ਮੇਰਾ ਅਗਲਾ ਵੀ ਨਿਬੇੜ ਦਿਓ। ਮੈਂ ਕਿਹਾ ਠੀਕ ਹੈ, ਚਲੋ ਅਸੀਂ ਪੈਸੇ ਖਾਧੇ ਤਾਂ ਨਹੀਂ, ਪਰ ਅਸੀਂ ਫਿਰ ਵੀ ਪੈਸੇ ਦੇਣ ਦਾ ਤੇ ਹੱਕ ਹੈਗੇ ਆ, ਕਿਉਂਕਿ ਜੇ ਅਸੀਂ ਕੰਮ ਕਰੋੜਾਂ ਦਾ ਕਰਦੇ ਆ ਤੇ ਸਾਨੂੰ 2, 4, 5 ਲੱਖ ਦੀ ਸਾਨੂੰ ਕੋਈ ਪਰਵਾਹ ਨਹੀਂ ਕੋਈ ਹੈਗੀ। ਪਰ ਉਹ ਤੋਂ ਬਾਅਦ ਜਦੋਂ ਚਾਬੀ ਦੇਣ ਦੀ ਵਾਰੀ ਆਈ ਦੁਬਾਰਾ, ਜਦੋਂ ਸੀਨੀਅਰ ਪ੍ਰੈਸ ਵਾਲੇ ਨੇ ਫੋਨ ਕੀਤਾ, ਕਹਿੰਦਾ ਵੀ ਮੈਨੂੰ 2-4 ਦਿਨ ਦਾ ਟਾਈਮ ਦਿਓ। ਜਦੋਂ ਤੂੰ ਖੁਦ ਟਾਈਮ 2-4 ਦਿਨ ਮੰਗਣ ਦਿਆਂ ਵਾ, ਅੱਜ ਤੂੰ ਪ੍ਰੈਸ ਕਾਨਫਰੰਸਾਂ ਕਰਨ ਦਿਆਂ ਵਾ, ਲੋ ਜੀ ਪਰਚਾ ਹੋਣਾ ਚਾਹੀਦਾ, ਤੇ ਪਰਚਾ ਤੇ ਪੁੱਤ ਤੇਰੇ ਤੇ ਵੀ ਹੋਣਾ ਚਾਹੀਦਾ ਫਿਰ, ਕਿਉਂਕਿ ਤੂੰ ਕੋਠੀ ਛੱਡ ਕੇ ਚਲਾ ਗਿਆ ਸੀਗਾ। ਮੈਂ ਦਲਾਲੀ ਲਈ ਕੋਠੀ ਤੇ ਕੋ ਮੈਂ।
ਨਹੀਂ, ਟਾਈਮ ਮੈਂ ਕੋਈ ਨਹੀਂ ਮੰਗਿਆ। ਉਹ ਕਹਿੰਦੇ ਸੀਗੇ ਅੱਜ ਤੋਂ 2 ਦਿਨ ਪਹਿਲਾਂ, ਕਹਿੰਦੇ ਮੇਰੇ ਕੋਲ ਚਾਬੀਆਂ ਲੈ ਲਓ, ਮੈਂ ਮਾਤਾ ਤੇ ਚਲੇ ਜਾਣਾ ਵਾ। ਮੈਂ ਕਿਹਾ ਤੁਸੀਂ ਹੁਣ ਦੇ ਰਹੇ ਆ, ਮੇਰੇ ਕੋਲ ਹੱਲੇ ਟਾਈਮ ਨਹੀਂ ਹੈਗਾ, ਮੈਂ ਸ਼ਾਪ ਤੇ ਬਿਜ਼ੀ ਆ। ਕਹਿੰਦੇ ਮੈਂ ਬੱਸ 'ਚ ਬਹਿਣ ਲੱਗਾ, ਮੈਂ ਮਾਤਾ ਤੇ ਚੱਲਾਂ ਵਾਂ, ਮੈਂ ਤੈਨੂੰ 2-3 ਦਿਨਾਂ ਤੱਕ ਮਿਲੂੰਗਾ। ਮੈਨੂੰ ਇਹ ਗੱਲ ਉਹਨਾਂ ਨੇ ਕਹੀ ਹੈ।
ਮਾਨਵ ਬੜਾ ਕਈ ਕੁਝ ਕੰਮ ਕਰਦਾ, ਤੁਸੀਂ ਪਤਾ ਕਰੋ ਜਾ ਕੇ, ਉੱਥੇ ਕਈ ਲਾਇਸੈਂਸਾਂ ਦੇ ਕੰਮ ਕਰਦਾ ਵਾ, ਫੋਟੋ ਸਟੇਟਾਂ ਦੇ ਕੰਮ ਕਰਦਾ, ਉਹ ਲੱਖਾਂ ਰੁਪਈਆ ਲੋਕਾਂ ਨੂੰ ਵਿਆਜੀ ਦਿੰਦਾ।
ਨਹੀਂ, ਇਕੱਲੇ ਫੋਟੋ ਸਟੇਟ ਦਾ ਨਹੀਂ, ਸਾਡਾ ਆਨਲਾਈਨ ਬਿਜ਼ਨਸ ਆ, passport appointment, insurance, PAN card ਵਗੈਰਾ, ਆਨਲਾਈਨ ਜੋ ਵੀ ਸਰਵਿਸਿਜ਼ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਜਾਂਦੀਆਂ, ਅਸੀਂ ਉਹ ਅਪਲਾਈ ਕਰਦੇ ਹਾਂ, ਨਾਲ ਆਪਣੇ ਸਰਵਿਸ ਚਾਰਜਸ ਲਈਦੇ ਬਸ।
ਉਹ ਕਹਿੰਦੇ ਤੁਸੀਂ 8% ਦੇ ਹਿਸਾਬ ਨਾਲ ਪੈਸੇ।
ਨਹੀਂ, ਮੈਂ ਵਿਆਜ ਦਾ ਕੰਮ ਹੀ ਨਹੀਂ ਕਰਦਾ ਜੀ, ਨਾ ਮੇਰੇ ਕੋਲ ਲਾਇਸੈਂਸ ਆ, ਮੈਨੂੰ ਕੀ ਲੋੜ ਪਈ ਹੈ ਵਿਆਜ ਦਾ ਕੰਮ ਕਰਨ ਦੀ?
ਮੈਂ ਤੁਹਾਨੂੰ ਪਹਿਲਾਂ ਕਿਹਾ, ਦੇਖੋ ਜਿਹੜਾ ਬੰਦਾ ਲੱਖਾਂ ਰੁਪਈਆ ਕਹਿੰਦਾ ਮੈਂ ਵਿਆਜੀ ਦਿੰਦਾ, ਮੈਂ ਕਰਦਾ, ਲੋਕਾਂ ਚੀਜ਼ਾਂ ਗਹਿਣੇ ਰੱਖਦਾ, ਫੋਟੋ ਸਟੇਟ ਦੇ ਕੰਮ ਦੇ ਵਿੱਚ ਵੱਧ ਤੋਂ ਕੀ ਹੈ 10 ਨਾਲ 20, 50, 100 ਰੁਪਈਆ ਹੁੰਦਾ। ਜਿਹੜੇ ਇਹ ਲਾਇਸੈਂਸ ਬਣਾਉਂਦਾ ਜਾਂ ਲੋਕਾਂ ਕੋਲ ਦੁੱਗਣੇ ਦੁੱਗਣੇ ਪੈਸੇ ਲੈ ਕੇ ਲਾਇਸੈਂਸ ਗਾਂਹ ਅਪਲਾਈ ਕਰਦਾ, ਗਾਂਹ ਜਿਹੜੇ ਅਫਸਰ ਹੈਗੇ ਆ ਉਹਨਾਂ ਦੇ ਜ਼ਰੀਏ ਪੈਸੇ ਲੈ ਕੇ ਮੈਂ ਸੋ ਲਾਇਸੈਂਸ ਬਣਾਉਂਦਾ, ਕੋਈ ਇਹ ਕੋਈ ਇੰਡੀਆ ਦਾ ਕੋਈ ਲਾਇਸੈਂਸ ਨਹੀਂ ਕੋਈ ਹੈਗਾ ਕੋਈ ਵੀ, ਕਿਉਂਕਿ ਜਦੋਂ ਕੋਈ ਬੰਦਾ ਲਾਇਸੈਂਸ ਬਣਾਉਂਦਾ ਜਾਂ ਕੋਈ ਕਾਰੋਬਾਰ ਕਰਦਾ, ਉਹ ਗੇਟ ਆਫ ਇੰਡੀਆ ਦਾ ਉਹਨੂੰ ਲਾਇਸੈਂਸ ਲੈਣਾ ਪੈਂਦਾ।
ਨਹੀਂ ਹੈਗਾ ਸਾਡੇ ਕੋਲ, ਸਾਡੀ ਦੁਕਾਨ ਰਜਿਸਟਰਡ ਆ 1970 'ਚ ਮੇਰੇ ਪਾਪਾ ਨੇ ਦੁਕਾਨ ਲਈ ਸੀ। ਉਸ ਤੋਂ ਬਾਅਦ ਪਹਿਲਾਂ ਹੱਥ ਨਾਲ ਫਾਰਮ ਚੱਲਦੇ ਸੀ, ਹੁਣ ਆਨਲਾਈਨ ਹੋ ਗਏ ਆ। ਅਸੀਂ ਪਹਿਲਾਂ ਫਾਰਮ ਭਰੀ ਦੀ ਸੀ, ਹੁਣ ਆਨਲਾਈਨ ਫਾਰਮ ਨਿਕਲਦੇ ਆ, ਬਸ ਉਹ ਆਨਲਾਈਨ ਭਰੀ ਦੇ ਫਾਰਮ। ਬਾਕੀ ਦੁਕਾਨ ਮੇਰੀ ਰਜਿਸਟਰਡ ਆ, ਕੋਈ ਪ੍ਰੋਬਲਮ ਨਹੀਂ ਹੈਗੀ।
ਜੇ ਤੇਰਾ ਯਾਰ ਆ, ਇਹ ਆਪਣੇ ਰੱਖੇ ਮੁੰਡੇ ਦਾ ਵਿਆਹ, ਮੈਂ 5 ਲੱਖ ਸ਼ਗਨ ਪਾ ਦੂੰਗਾ ਮੈਂ। ਇਹ ਬਿਲਕੁਲ ਜੀ, ਅੱਜ ਦਾ ਨਹੀਂ, ਕਾਫੀ ਸਮੇਂ ਤੋਂ ਇਹ ਆਪਣੇ ਪਰਿਵਾਰ ਦੇ ਜੀ ਦਾ ਵਿਆਹ ਕਰੇ, ਮੈਂ 5 ਲੱਖ ਰੁਪਇਆ ਕੈਸ਼ ਦਊਂ ਉਸੇ ਵੇਲੇ। ਇਹਦਾ ਮਤਲਬ ਲੋਕਾਂ ਘਰਾਂ ਸ਼ਗਨ ਪਾ ਕੇ ਕੱਲ੍ਹ ਨੂੰ ਇਹ ਵੀ ਕਹੂਗਾ ਮੈਂ ਫਲਾਣੇ ਘਰ 'ਚ 100 ਰੁਪਇਆ ਸ਼ਗਨ ਪਾਇਆ, ਮੇਰਾ ਵਾਪਸ ਕਰੋ।
ਚਲੋ ਬਹੁਤ ਵਧੀਆ ਗੱਲ ਆ, ਇਹਨਾਂ ਦੇ ਹਿਸਾਬ ਨਾਲ ਆਪਾਂ ਮੈਂ ਮੁੰਡੇ ਦਾ ਵਿਆਹ ਲੇਟ ਕਰਨਾ, ਚਲੋ ਇਹਨਾਂ ਦੇ ਕਹਿਣ ਤੇ ਮੈਂ ਜਲਦੀ ਕਰਾ ਦੂੰਗਾ। ਹੋਰ ਦੱਸੋ, ਮੈਂ ਇਹੀ ਕਹਿ ਸਕਦਾ।
ਜਦੋਂ ਤੈਨੂੰ ਰਾਣਾ, ਜਦੋਂ ਮੈਂ ਸ਼ਾਮਲ ਤੈਨੂੰ ਮੈਂ ਕਰਾਉਂਦਾ ਸੀ ਨਾ ਕਾਂਗਰਸ ਪਾਰਟੀ 'ਚ, ਰਾਣਾ ਗੁਰਜੀਤ ਸਿੰਘ ਨੇ ਕਿਹਾ ਮੈਂ ਨਹੀਂ ਰੱਖਣਾ ਇਹਨੂੰ, ਇਹ ਕਰਪਟ ਬੰਦਾ ਵਾ, ਇਸ ਕਰਕੇ ਮੇਰੇ ਕੋਲ ਗੱਲਾਂ ਨਾ ਸੁਣ। ਇਸ ਕਰਕੇ ਸਾਡੀ ਪੈਸਿਆਂ ਦੀ ਕੋਈ ਲੜਾਈ ਨਹੀਂ ਜੀ ਹੈਗੀ, ਨਾ ਕੋਈ ਸਾਡਾ ਕੋਈ ਲੈਣ ਨਾ ਕੋਈ ਦੇਣ। ਚਾਬੀ ਸਾਡੇ ਕੋਲ ਤਿਆਰ ਪਈ, ਜਦੋਂ ਮਰਜ਼ੀ ਆਣ ਕੇ ਲੈ ਜਾਓ, ਸਾਡਾ ਚਾਬੀ ਦਾ ਕੋਈ ਲਿੰਕ ਨਹੀਂ ਹੈਗਾ। ਇਹ ਜਿਹੜਾ ਕਹਿੰਦਾ ਫਿਰ ਚਰਨਜੀਤ ਹੰਸ ਲੋ ਜੀ, ਮਨਿੰਦਰ ਕਰਪਟ ਬੰਦਾ, ਮਨਿੰਦਰ ਕਰਪਟ ਹੈਗਾ, ਤੂੰ ਤੇ ਦੁੱਧ ਨਾਲ ਧੋਤਾ ਪਿਆ ਵਾ।
ਦਿਖਾ ਦੇਵੇ ਕਿੱਥੇ ਲੈ ਕੇ ਆਇਆ, ਕਿੱਥੇ ਲਿਖਤ ਹੈਗੀ, ਕਿੱਥੇ ਵੀਡੀਓ ਹੈਗੀ, ਇਹ ਲੈ ਕੇ ਗਿਆ ਮੈਨੂੰ। ਝੂਠ ਬੋਲਦਾ, ਸਰਾਸਰ ਝੂਠ ਬੋਲਦਾ। 2017 ਦੇ ਵਿੱਚ ਮੈਂ ਭਗਵਾਨ ਵਾਲਮੀਕੀ ਮੰਦਿਰ ਮਹੱਲਾ ਸ਼ਹਿਰੀਆਂ ਵਿਖੇ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਨੇ ਮੈਨੂੰ ਪਾਰਟੀ ਸ਼ਾਮਲ ਕਰਾਇਆ ਸੀਗਾ, ਜਦਕਿ ਇਹ ਬੰਦਾ ਕਦੇ ਵੀ ਉਸ ਮੀਟਿੰਗ ਦੇ ਵਿੱਚ ਕਦੇ ਸ਼ਾਮਲ ਨਹੀਂ ਸੀਗਾ। ਇਹ ਝੂਠ ਬੋਲਦਾ, ਸਾਡੇ ਤੋਂ ਫੋਟੋਆਂ ਪਈਆਂ ਅੱਜ ਵੀ। ਇਹ ਬੰਦਾ ਬਕਵਾਸ ਕਰਦਾ, ਇਹ ਕਿਸੇ ਪਾਰਟੀ ਦਾ ਧੱਕਾ ਨਹੀਂ ਹੈ ਨੀਗਾ, ਕਿਸੇ ਘਰੇ ਦਾ ਟੱਕਰ ਨਹੀਂ ਹੈ। ਇਹ ਕਈ ਪਾਰਟੀਆਂ ਧੱਕੇ ਖਾ ਕੇ ਆ ਗਿਆ, ਹੁਣ ਇਹ ਪਾਰਟੀਆਂ ਕਿਸੇ ਝੱਲਿਆ ਨਹੀਂ ਤੇ ਅੱਜ ਏਕਤਾ ਪਾਰਟੀ ਬਣਾ ਕੇ ਆਪਣੀ ਜਿਹੜੀ ਬਣਾ ਕੇ ਬਹਿ ਗਿਆ ਇਹ।
ਤੂੰ ਇਹ ਦੱਸ ਕਾਰੋਬਾਰ ਕਰਦਾ ਕੀ ਹੈ? ਤੇਰਾ ਕਿਹੜਾ ਕਾਰੋਬਾਰ ਇਹੋ ਜਿਹਾ ਹੈਗਾ ਦੱਸ ਮੈਨੂੰ। ਤੇਰੀ ਜਨਾਨੀ ਹੈ ਕੌਂਸਲਰ, ਨਾ ਤੂੰ ਕੰਮ ਕਾਰ ਕਰਦਾ, ਤੇਰਾ ਕੰਮ ਕਾਰ ਸਿਰਫ ਇਹੀ ਹੈ ਕਿ ਲੋਕਾਂ ਕੋਲ ਪ੍ਰੈਸ ਕਾਨਫਰੰਸਾਂ ਕਰਾਉਣੀਆਂ, ਉਹ ਕਾਨਫਰੰਸਾਂ ਕਰਾ ਕੇ ਮੁੜ ਕੇ ਉਹਨਾਂ ਕੋਲ ਠੱਗੀ ਠੋਰੀ ਪੈਸੇ ਹੜੱਪਦਾ ਪਿਆ ਵਾ।
ਮੇਰਾ ਕਾਰੋਬਾਰ ਜੀ ਫਾਸਟ ਫੂਡ ਦਾ ਕਾਰੋਬਾਰ ਆ ਜੀ ਮੇਰਾ, ਤੇ ਮੈਂ ਫਾਸਟ ਫੂਡ ਦਾ ਮੈਂ ਇੱਕ ਰਿਟਰਨ ਵੀ ਭਰਦਾ ਆ। ਇਹ ਬੰਦਾ ਜਿਹੜਾ ਇਹ ਆਪਣਾ ਕਾਰੋਬਾਰ ਦੱਸੇ, ਇਹਦਾ ਕਾਰੋਬਾਰ ਕੀ ਆ। ਇਸ ਬੰਦਾ ਜਿਹੜਾ ਕਹਿੰਦਾ ਮੇਰਾ ਕਰੋੜਾਂ ਰੁਪਏ ਦਾ ਬਿਜ਼ਨਸ ਆ, 7 ਕਰੋੜ ਦੀ ਜਿਹੜੀ ਕਹਿੰਦਾ ਮੈਂ ਇੱਥੇ ਜਿਹੜੀ ਆ ਇਹ ਜਗ੍ਹਾ ਜ਼ਮੀਨ ਜਿਹੜੀ ਖਰੀਦੀ ਆ, ਇਹ ਇਨਕਮ ਟੈਕਸ ਭਰਦਾ ਇਸ ਬੰਦੇ ਦਾ? ਇਹ ਬੰਦਾ ਜਿਹੜਾ ਦੱਸ ਰਿਹਾ ਕਰੋੜਾਂ ਦਾ ਬਿਜ਼ਨਸ ਆ, ਠੱਗੀਆਂ ਤੂੰ ਇੰਨੀਆਂ ਮਾਰੇ, ਕੋਈ 2 ਲੱਖ ਦੀ, 3 ਲੱਖ ਦੀ, 4 ਲੱਖ ਦੀ ਠੱਗੀਆਂ ਮਾਰ ਰਿਹਾ, 12-12 ਲੱਖ ਦੀ ਠੱਗੀ ਮਾਰ ਰਿਹਾ, 13 ਲੱਖ ਦੀ ਠੱਗੀ ਮਾਰ ਰਿਹਾ, ਤੇ ਤੂੰ ਇੰਨਾ ਕਰੋੜਾਂ ਦਾ ਤੇਰਾ ਬਿਜ਼ਨਸ ਆ, ਤੂੰ ਰਿਟਰਨ ਭਰਦਾ ਆ? ਮੈਂ ਇਨਕਮ ਟੈਕਸ ਵਿਭਾਗ ਤੋਂ ਵੀ ਇੱਕ ਦਰਖਾਸਤ ਦੇ ਕੇ ਇਹਦੀ ਜਾਂਚ ਕਰਾਵਾਂਗਾ, ਇਹਦੀ ਬੰਦੇ ਇਨਕਮ ਟੈਕਸ ਜਿਹੜੀ ਆ ਜਾਂਚ ਕੀਤੀ ਜਾਵੇ, ਇਹ ਬੰਦਾ ਕਰੋੜਾਂ ਰੁਪਏ ਕਿੱਥੋਂ ਲਿਆਇਆ ਜੀ।
ਉਹ ਮੇਰੇ ਕੋਲੋਂ ਘਰੋਂ ਆਣ ਕੇ 55 ਲੱਖ ਰੁਪਈਆ ਲੱਗਿਆ।
ਉਹ ਸਰਕਾਰੀ ਬੰਦਾ ਸੀ?
ਸਰਕਾਰੀ ਬੰਦੇ ਨੇ ਪੈਸੇ ਲਏ ਸੀਗੇ, ਪਰ 55,000 ਰੁਪਈਆ ਮੇਰੇ ਘਰੋਂ ਇਹਦਾ ਭਰਾ ਲੈ ਕੇ ਗਿਆ। ਇੱਕ ਬੰਦੇ ਹੋਰ ਨਾਲ ਵਿਆਜੀ ਪੈਸੇ ਦਿੱਤੇ ਸੀਗੇ, ਕਹਿੰਦਾ ਵੀ ਸਾਨੂੰ ਹੁਣ ਪ੍ਰਧਾਨ ਵੀ ਜਿਹੜਾ ਉਹ ਪੈਸੇ ਕੋਲੋਂ ਦੇਵੇ।
ਤੇ ਇੰਨੇ ਪੈਸੇ ਕਿੱਥੋਂ ਅਸੀਂ ਲੈਣੇ ਜੀ ਜਾਂ ਦੇਣੇ ਆ? ਇੰਨੇ ਪੈਸੇ ਸਾਡੇ ਕੋਲ ਹੈ ਹੀ ਨਹੀਂਗੇ। 55 ਇਹਨਾਂ ਕੋਲ ਜ਼ਰੂਰ ਹੋਣਗੇ, ਕਹਿੰਦੇ ਅਸੀਂ 7-7 ਕਰੋੜ ਦੇ ਕਲੋਨੀਆਂ ਕੱਟਦੇ ਪਏ ਆ, ਇਹਨਾਂ ਨੇ ਦਿੱਤੇ ਹੋਣੇ, ਸਾਨੂੰ ਤਾਂ ਨਹੀਂ ਪਤਾ ਜੀ।
ਮੈਂ ਕਹਿੰਦਾ ਇਹ ਉਹ ਤਾਂ ਬਣਦਾ ਹੀ ਨਹੀਂਗਾ।
ਤੁਸੀਂ ਮੈਨੂੰ ਦੱਸੋ, ਲੋਕਾਂ ਦੇ 6-6 7-7 ਮਹੀਨੇ ਨਹੀਂ ਬਣਦੇ, ਤੁਸੀਂ ਮੈਨੂੰ 15 ਦਿਨ ਲਾਇਸੈਂਸ ਬਣਾ ਕੇ ਦੇ ਦਿਓ।
ਅੱਛਾ ਜੀ।
ਦੱਸੋ, ਲਾਇਸੈਂਸ ਜਿਹੜੇ ਆ 6-6 ਮਹੀਨੇ ਲੋਕਾਂ ਦੇ ਨਹੀਂ ਬਣਦੇ, ਤੇ ਜਿਹੜੇ 15-15 ਦਿਨਾਂ 'ਚ ਬਣਦੇ ਆ, ਉਹ ਤੁਸੀਂ ਵੀ ਸਿਆਣੇ ਆ, ਕਿੱਦਾਂ ਬਣਦੇ ਆ, ਕਿੱਦਾਂ ਨਹੀਂ ਬਣਦੇ।
ਨਹੀਂ, ਲਾਇਸੈਂਸ ਦੇਖੋ ਜੀ, ਲਾਇਸੈਂਸ, ਡਰਾਈਵਿੰਗ ਲਾਇਸੈਂਸ ਅਪਾਇੰਟਮੈਂਟ ਹੋ ਗਈ, ਪਾਸਪੋਰਟ ਅਪਾਇੰਟਮੈਂਟ, ਅਸੀਂ ਆਪਣੀ ਫੀਸ ਦੇ ਉੱਪਰ ਮਾੜੇ ਮੋਟੇ ਸਰਵਿਸ ਚਾਰਜੇਸ ਲਈਦੇ ਆ ਤੇ ਅਗਲਿਆਂ ਨੇ ਅਪਲਾਈ ਕਰਕੇ ਉਹਨਾਂ ਨੂੰ ਦੇ ਦਈਦੇ ਆ, ਚਾਹੇ ਟਰਾਈ ਦੇਣ, ਫੇਲ ਹੋਣ, ਪਾਸ ਹੋਣ, ਸਾਡਾ ਕੋਈ ਲੈਣ ਦੇਣ।
11 ਲੱਖ ਦੀ ਜਦੋਂ ਕੋਠੀ ਵਿਕੀ ਹੈ ਤੇ 20,000 ਰੁਪਇਆ ਸਾਈ ਜਦੋਂ ਨੋਟ ਘਰੋਂ ਗਿਣ ਕੇ ਮੇਰੇ ਕੋਲ ਗਿਆ ਨਾ, ਉਦੋਂ ਕੋਠੀ ਝਗੜੇ ਵਾਲੀ ਨਹੀਂ ਸੀ ਇਹ, ਉਦੋਂ ਕੋਠੀ 'ਚ ਕੋਈ ਲਿੰਕ ਨਹੀਂ ਸੀ ਰਹੇਗਾ। ਜਦੋਂ ਪੈਸੇ ਲਾਉਣ ਦੀ ਵਾਰੀ ਆਈ, ਉਦੋਂ ਇਹ ਪੱਲਾ ਛਡਾ ਕੇ ਭੱਜ ਗਿਆ।
ਕਾਹਦੇ 20,000 ਇਹਨਾਂ ਕੋਲ ਲੈ ਕੇ ਗਿਆ? ਮੈਂ ਕੋਈ ਪੈਸੇ ਲਏ ਨਹੀਂ ਇਹਨਾਂ ਕੋਲ, ਕਾਹਦੇ ਲੈਣੇ ਸੀ ਇਹਨਾਂ ਕੋਲ? ਮੈਂ ਤਾਂ ਆਪ ਇਹਨਾਂ ਕੋਲ ਲੈਣੇ ਸਗੋਂ।
ਉਹ ਅੱਜ ਵੀ ਜਿਹੜੇ 20-25 ਲੱਖ ਦੇ ਪ੍ਰਾਪਰਟੀ ਦੇ ਕਾਗਜ਼ ਮਾਨਵ ਓਬਰਾਏ ਦੇ ਕੋਲ ਪਏ ਆ। ਜਦੋਂ ਇਹਨੇ ਮੇਰੇ ਖਿਲਾਫ ਦਰਖਾਸਤ ਦਿੱਤੀ ਹੈ, ਹੁਣ ਦਰਖਾਸਤ ਦਿੱਤੀ ਹੈ, ਹੁਣ ਇਹਨੂੰ ਮੈਂ ਕੋਰਟ ਦੱਸੂ, ਕੋਰਟ ਦੇ ਵਿੱਚ।
ਉਹ ਮੈਨੂੰ ਪਤਾ ਹੀ ਨਹੀਂ ਹੈਗਾ ਜੀ ਕਾਹਦਾ 20-25 ਲੱਖ ਦੀ ਪ੍ਰਾਪਰਟੀ ਦੇ ਕੇਸੀ ਦੇ ਪੇਪਰ ਆ, ਮੈਨੂੰ ਪਤਾ ਤਾਂ ਲੱਗੇ ਕਾਹਦੇ ਆ।
ਜੀ।
ਜਦੋਂ ਭੱਜ ਗਿਆ ਮਾਨਵ ਓਬਰਾਏ, ਉਹਦੀ ਫਿਰ ਸਾਰੀ ਲੜਾਈ ਜਿਹੜੀ ਮੈਂ ਸਮਝਦਾ ਵੱਡੇ ਅਫਸਰਾਂ ਨੇ ਬਹੁਤ ਮੇਰੀ ਮਦਦ ਕੀਤੀ ਉਹ ਕੋਠੀ ਸਬੰਧ ਦੇ ਵਿੱਚ। ਜਦੋਂ ਮੈਂ ਹਿੰਮਤ ਸਿੰਘ ਦੇ ਖਿਲਾਫ, ਮਨਿੰਦਰ ਦੇ ਖਿਲਾਫ ਔਰ ਹਿੰਮਤ ਸਿੰਘ ਦੇ ਕਹਿਣ ਦੇ ਅਨੁਸਾਰ ਕਿ ਇਹਦੇ ਵਿੱਚ ਮੇਹਰ ਦਾ ਮੁੰਡਾ ਵੀ ਹੈਗਾ ਸੀਗਾ, ਪਰ ਦੇਖੋ ਅਸੀਂ ਬਹੁਤ ਲੜਾਈ ਲੜੀ, ਜਦੋਂ ਬਾਰ-ਬਾਰ ਜੰਦਰੇ ਟੁੱਟਦੇ ਸੀਗੇ, ਲੱਗਦੇ ਸੀਗੇ, ਪਰ ਮੈਂ ਸਮਝਦਾ ਵੀ ਉਹ ਕੋਠੀ ਨੂੰ ਹਾਸਲ ਕਰਨ ਵਾਸਤੇ ਏਕਤਾ ਪਾਰਟੀ ਨੇ ਜਿਹੜਾ ਵਾ ਉਹ ਝੰਡਾ ਜਿਹੜਾ ਬੁਲੰਦ ਕਰ ਲਿਆ ਸੀਗਾ।
ਨਹੀਂ, ਮੇਅਰ ਦਾ ਤਾਂ ਸਾਨੂੰ ਅੱਜ ਤੱਕ ਰੌਲਾ ਕੋਈ ਨਹੀਂ, ਮੈਨੂੰ ਤਾਂ ਨਾ ਅੱਜ ਤੱਕ ਫੋਨ ਆਇਆ। ਰੌਲਾ ਮਨਿੰਦਰ, ਗੁਰਮੀਤ ਲਾਲ ਬਿੱਟੂ ਤੇ ਸਾਗਰ ਮਨੀ, ਇੰਨਾ ਸਾਹਮਣੇ ਸਾਰੀ ਪੇਮੈਂਟ ਹੋਈ 12 ਲੱਖ ਦੀ। ਮੇਅਰ ਦਾ ਨਾ ਮੈਨੂੰ ਫੋਨ ਆਇਆ, ਨਾ ਕੋਈ ਰੌਲਾ ਸਾਨੂੰ ਪਤਾ।